ਮੰਮੀ ਨੂੰ ਫੋਨ ਕਰਕੇ ਵੇਖਾਂ, ਮੰਮੀ ਨੇ ਆਪਣੇ ਤਾਂ ਕੀਤਾ ਹੀ ਨਹੀਂ, ਜਮਾਂ ਨਹੀਂ ਫਿਕਰ ਹੈਗਾ ਮੰਮੀ ਨੂੰ। ਊਂ ਤਾਂ ਕਹਿੰਦੀ ਰਹਿੰਦੇ ਆ, ਮੈਂ ਫੋਨ ਕਰਦੇ 5-5 ਮਿੰਟਾਂ ਬਾਅਦ ਹੈ, ਤੇਰਾ ਹਾਲ ਚਾਲ ਪੁੱਛਦੇ। ਫਿਰ ਹੁਣ ਕਿੱਧਰ ਗਿਆ ਫਿਕਰ ਮੰਮੀ ਦਾ, ਜਿਹੜਾ ਮੈਨੂੰ ਤਾਂ ਫੋਨ ਨਹੀਂ, ਸਾਰਾ ਦਿਨ ਹੀ ਹੋ ਗਿਆ। ਖੜ ਜਾ, ਮੈਂ ਹੀ ਕਰਦੀ ਆ ਮੰਮੀ ਦੀ ਕਲਾਸ, ਮੈਂ ਹੀ ਲਾਉਂਦੀ ਆ। ਅੱਗੇ ਮੰਮੀ ਮੈਨੂੰ ਲੜਦੀ ਹੁੰਦੀ ਨਾ, ਅੱਜ ਤਾਂ ਮੈਨੂੰ ਮੌਕਾ ਮਿਲ ਗਿਆ ਮੰਮੀ ਨੂੰ ਲੜਨ ਦਾ, ਮੈਂ ਵੀ ਮੰਮੀ ਨੂੰ ਲੜੂੰਗੀ। ਟੂੰ ਟੂੰ ਜਿਹਾ ਕਾਹਤੋਂ ਕਰੀ ਜਾਂਦਾ ਫੋਨ? ਦੁਬਾਰਾ ਲਾ ਕੇ ਵੇਖਦੀ, ਕਈ ਵਾਰ ਨੈਟਵਰਕ ਪ੍ਰੋਬਲਮ ਹੁੰਦੀ ਹੈ। ਫੋਨ ਕਾਹਤੋਂ ਨਹੀਂ ਲੱਗੀ ਜਾਂਦਾ ਮੰਮੀ ਦਾ? ਖਰਚ ਸਵਿਚ ਆਫ। ਮੰਮੀ ਦਾ ਫੋਨ ਸਵਿਚ ਆਫ ਕਿਵੇਂ ਆ? ਅੱਗੇ ਤਾਂ ਕਦੇ ਮੰਮੀ ਨੇ ਫੋਨ ਬੰਦ ਹੀ ਨਹੀਂ ਕੀਤਾ, ਤੇ ਆਫਿਸ ਜਾਣ ਤੋਂ ਪਹਿਲਾਂ ਮੰਮੀ ਫੋਨ ਚਾਰਜਰ ਰੱਖਦੀ ਹੁੰਦੀ ਹੈ ਤਾਂ ਕਰਕੇ।
ਕੀ ਗੱਲ ਹੋ ਗਈ ਪੁੱਤ?
ਨਾਨੀ ਦੇਖ, ਮੰਮੀ ਨੇ ਨਾ ਫੋਨ ਹੀ ਨਹੀਂ ਕੀਤਾ ਮੈਨੂੰ ਅੱਜ, ਤੇ ਜੇ ਮੈਂ ਕਰਕੇ ਵੇਖਿਆ, ਪਹਿਲਾਂ ਟੂੰ ਟੂੰ ਜਿਹਾ ਕਰੀ ਜਾਂਦਾ ਸੀ, ਹੁਣ ਸਵਿਚ ਆਫ ਆਈ ਜਾਂਦਾ ਫੋਨ। ਤੁਹਾਡੇ ਸਾਹਮਣੇ ਮੰਮੀ ਤਾਂ ਬਾਰ-ਬਾਰ ਫੋਨ ਕਰਦੀ ਹੈ ਮੈਨੂੰ, ਮੇਰੇ ਨਾਲ ਗੱਲ ਕਰਦੀ ਆ।
ਆਹੀ ਤਾਂ ਗੱਲ ਪੁੱਤ ਮੈਨੂੰ ਸੋਚ ਲੱਗੀ ਪਈ ਆ, ਮੈਂ ਵੀ ਫੋਨ ਬਾਰ-ਬਾਰ ਲਾਈ ਜਾਂਦੀ ਆ ਉਹਨੂੰ।
ਤੁਸੀਂ ਲਾਇਆ ਸੀ?
ਲਾਇਆ ਸੀ, ਕਿੰਨੇ ਵਾਰੀ ਫੋਨ ਲਾ ਲਿਆ ਉਹਨੂੰ ਮੈਂ। ਕਦੇ ਤਾਂ ਫੋਨ ਕਿਵੇਂ ਜੇ ਬੋਲਦਾ, ਕਦੇ ਬੰਦ ਹੀ ਦੱਸਦਾ ਹੈਗਾ।
ਨਾਨੀ, ਤੁਹਾਨੂੰ ਇੱਕ ਗੱਲ ਦੱਸਾਂ, ਮੰਮੀ ਨੇ ਕਦੇ ਫੋਨ ਨਹੀਂ ਬੰਦ ਕੀਤਾ ਆਪਦਾ। ਆਪਦੀ ਡਿਊਟੀ ਜਾਣ ਤੋਂ ਪਹਿਲਾਂ ਮੰਮੀ ਫੋਨ ਚਾਰਜਰ ਲਾ ਦਿੰਦੀ ਹੁੰਦੀ ਸੀ ਵੀ ਹਾਂ, ਕਈ ਵਾਰ ਉੱਥੇ ਨਾ ਬੰਦ ਹੋ ਜੇ ਫੋਨ।
ਕੀ ਹੋ ਗਿਆ ਪੁੱਤ?
ਆਹੀ ਤਾਂ ਸੋਚ ਲੱਗੀ ਪਈ ਆ।
ਕੀ ਹੋ ਗਿਆ?
ਨਾਨੀ, ਮੰਮੀ ਦਾ ਫੋਨ ਬੰਦ ਆਈ ਜਾਂਦਾ, ਫੋਨ ਹੀ ਨਹੀਂ ਲੱਗੀ ਜਾਂਦਾ।
ਬੰਦ ਆਈ ਜਾਂਦਾ?
ਹਾਂ।
ਬੈਟਰੀ ਲੋ ਹੋ ਗਈ ਹੋਣੀ ਫਿਰ, ਚਾਰਜ ਨਹੀਂ ਲਾਇਆ ਹੋਊਗਾ।
ਲੈ ਦੱਸ ਭੈਣੇ, ਅੱਗੇ ਸੀਗਾ ਐ, ਹੁਣ ਬਿੰਦ ਨਹੀਂ ਸਰਦਾ ਫੋਨ ਬਿਨਾਂ।
ਹਾਂ।
ਹੈ ਡਿਊਟੀ ਤੇ ਵੀ ਜਾਣਾ ਉਹਨੇ, ਜਵਾਕੜੀ ਨਾਲ ਵੀ ਗੱਲ ਕਰਨੀ, ਲੈ ਦੱਸ।
ਫਿਰ ਇਹ ਕੀ ਗੱਲ?
ਨਾਲੇ ਮੇਰੇ ਨਾਲ ਗੱਲ ਕੀਤੇ ਬਿਨਾਂ ਤਾਂ ਮੰਮੀ ਰਹਿੰਦੀ ਨਹੀਂ, ਮੈਨੂੰ ਤਾਂ ਫੋਨ ਕਰਦੀ ਕਰਦੀ ਹੁੰਦੀ ਆ।
ਤੂੰ ਹੋਰ ਕਿਸੇ ਦਾ ਨੰਬਰ ਯਾਦ ਹੈ ਤੈਨੂੰ?
ਮੇਰੇ ਆਫਿਸ 'ਚ ਤਾਂ ਮੰਮੀ ਦੇ ਕਿਸੇ ਦਾ ਨੰਬਰ ਨਹੀਂ ਯਾਦ ਹੈਗਾ, ਕਿਹਨੂੰ ਲਾਵਾਂ ਫੋਨ?
ਦਿਮਾਗ ਨਾ ਭੈਣੇ ਬਾਹਲਾ ਪਰੇਸ਼ਾਨ ਹੋਇਆ ਪਿਆ ਹੈਗਾ, ਇਹਨੂੰ ਸਰਸਰੀ ਨਾ ਲਈ ਗੱਲ ਨੂੰ, ਠੀਕ ਆ? ਕੀ ਗੱਲ ਹੈਗੀ? ਜਾਂ ਤਾਂ ਫਿਰ ਮੈਂ ਤਾਂ ਐਂ ਕਹਿੰਦੀ ਸੀ ਆਪਾਂ ਜਾ ਹੀ ਆਉਂਦੇ।
ਨਾਨੀ, ਮੈਨੂੰ ਨਾ ਸਵੇਰ ਦਾ ਇੰਜ ਹੋਇਆ ਪਿਆ। ਨਾਨੀ ਤਾਂ ਮੈਨੂੰ ਕਹੀ ਕਿ ਸਕੂਲ ਵਗ ਜਾ, ਸਕੂਲ ਵਗ ਜਾ, ਬਸ ਮੈਨੂੰ ਸਵੇਰ ਦਾ ਐਂ ਫਿਕਰ ਜਿਹਾ ਹੋਇਆ ਪਿਆ ਵੀ ਮੇਰੀ ਮੰਮੀ ਹੈ ਕਿੱਥੇ, ਕਿਵੇਂ ਆ।
ਕੋਈ
ਕੁੜੀ ਨੇ ਤਾਂ ਨਾ ਉਹੀ ਟੈਨਸ਼ਨ ਪਾ ਰੱਖੀ ਹੈ ਬਗੈਰ ਮਤਲਬ ਤੋਂ ਹੀ।
ਨਹੀਂ ਨਹੀਂ।
ਫਿਰ ਮੰਮੀ ਐਂ ਦੱਸ, ਫੋਨ ਕਿਉਂ ਨਹੀਂ ਲੱਗੀ ਜਾਂਦਾ ਮੰਮੀ ਦਾ?
ਉਹ ਬੈਟਰੀ ਬੂਟਰੀ ਜੀ ਲੋ ਹੋ ਗਈ ਹੋਣੀ, ਚਾਰਜ ਨਹੀਂ ਲਾਇਆ ਹੋਊਗਾ।
ਇਹ ਅੱਡ ਫੋਨ ਲਾਈ ਜਾਂਦੀ ਹੈ, ਮੈਂ ਅੱਡ ਲਾਈ ਜਾਂਦੀ ਹੈ।
ਨਹੀਂ ਮੰਮੀ ਫੋਨ ਹਾਂ।
ਹੈਂ, ਦੱਸ ਕੀ ਕਰੀਏ?
ਅੱਛਾ, ਤੂੰ ਵੀ ਲਾਇਆ ਸੀ?
ਤੇ ਮੈਂ ਤਾਂ ਆਪ ਬਥੇਰੇ ਵਾਰੀ ਤੇਥੋਂ ਚੋਰੀਆਂ ਲਾ ਲਿਆ ਫੋਨ, ਫਿਰ ਤੂੰ ਲੜਦੀ ਆ ਵੀ ਕੁੜੀ ਨੂੰ ਤੰਗ ਕਰਦੀ ਆ, ਪਰ ਮੈਨੂੰ ਤਾਂ ਆਪ ਸੋਚ ਹੋਈ ਪਈ ਆ।
ਉਹ ਤਾਂ ਉਹਦਾ ਲਾ ਲਾ, ਤੇਰੀ ਰਾਣੋ ਮਾਸੀ ਦਾ।
ਕੀ? ਹਾਂ, ਰਾਣੋ ਮਾਸੀ ਦਾ ਨੰਬਰ
ਤੇ ਹੈਗਾ?
ਹਾਂ ਹਾਂ।
ਹੋਊਗਾ।
ਦੇਖ ਜੇ ਹੈਗਾ ਤਾਂ ਪੁੱਤ ਬਣ ਕੇ।
ਦੇਖ।
ਨਹੀਂ, ਮੇਰੇ ਯਾਦ ਹੀ ਹੈ ਰਾਣੋ ਮਾਸੀ ਦਾ ਨੰਬਰ।
ਯਾਦ ਹੈ?
ਹਾਂ, ਮੰਮੀ ਨੇ ਯਾਦ ਕਰਾਇਆ ਸੀਗਾ।
ਫਿਰ ਲਾ ਲਾ।
ਜਿੰਦ ਗਈ। ਹੈਲੋ, ਸਤਿ ਸ਼੍ਰੀ ਅਕਾਲ ਮਾਸੀ।
ਘਰੇ ਹੋਣੀ।
ਹਾਂ ਹਾਂ, ਮੈਂ ਤਾਂ ਠੀਕ ਹੈ, ਤੁਸੀਂ ਦੱਸੋ, ਦਾਦੀ ਠੀਕ ਹੈ? ਮੈਨੂੰ ਯਾਦ ਕਰਦੀ ਸੀ।
ਲੈ।
ਤੁਹਾਨੂੰ ਪਤਾ ਤਾਂ ਪਹਿਲਾਂ ਤਾਂ ਦਾਦੀ ਮੈਨੂੰ ਬੋਲਦੀ ਰਹਿੰਦੀ ਸੀ। ਹਾਂ, ਮੈਂ ਨਾ ਇਹ ਪੁੱਛਦੀ ਸੀ, ਮੰਮੀ ਡਿਊਟੀ ਗਈ ਹੈ ਜਾਂ ਤੁਹਾਡੇ ਕੋਲ ਹੀ ਆ? ਹੈਂ? ਸਾਡੇ ਕੋਲ ਤਾਂ ਨਹੀਂ ਆਈ ਮੰਮੀ।
ਕਦੋਂ? ਪੁੱਛ ਕਦੋਂ ਗਈ ਹੈ?
ਕਦੋਂ? ਕੱਲ?
ਹੈਂ?
ਨਹੀਂ ਮਾਸੀ, ਸਾਨੂੰ ਤਾਂ ਐਂ ਸੀਗਾ ਵੀ ਮੰਮੀ ਇੱਧਰ ਹੀ ਆ। ਹਾਂ, ਤੁਸੀਂ ਇੱਧਰ ਆਓ। ਠੀਕ ਹੈ ਮਾਸੀ।
ਰੋ ਨਾ ਪੁੱਤ, ਰੋ ਨਾ। ਕੀ ਕਹਿੰਦੀ ਤੇਰੀ ਮਾਸੀ? ਕੀ ਕਹਿੰਦੀ?
ਮਾਸੀ ਤਾਂ ਐਂ ਕਹੀ ਜਾਂਦੀ ਆ ਵੀ ਮੰਮੀ ਤਾਂ ਇੱਧਰ ਦਾ ਕਹਿ ਗਈ ਆਪਣੇ ਘਰ ਦਾ, ਤੇ ਮੰਮੀ ਤਾਂ ਫਿਰ ਇੱਧਰ ਆਈ ਨਹੀਂ। ਕਿੱਥੇ ਹੈ ਮੇਰੀ ਮੰਮੀ? ਫੋਨ ਵੀ ਨਹੀਂ ਲੱਗੀ ਜਾਂਦਾ।
ਹਾਏ ਮੈਂ ਮਰ ਗਈ, ਕੁੜੀ ਗਈ ਤਾਂ ਗਈ ਕਿੱਥੇ? ਕੀ ਗੱਲ ਬਣ ਗਈ?
ਮੈਂ ਤੁਹਾਨੂੰ
ਦੇਖ ਲਾ, ਉਹੀ ਗੱਲ ਕਹਿੰਦੇ ਨਹੀਂ ਹੁੰਦੇ, ਖੂਨ ਦਾ ਰਿਸ਼ਤਾ ਹੁੰਦਾਗਾ। ਕੁੜੀ ਤੜਕੇ ਦੀ ਬਿਲਕੀ ਜਾਂਦੀ ਹੈਗੀ।
ਤਾਂ ਹੀ ਤਾਂ ਇਹ ਸਵੇਰ ਦੀ ਐਂ ਕਰੀ ਜਾਂਦੀ ਹੈ, ਮੇਰਾ ਮੰਮੀ ਬਿਨਾਂ ਜੀ ਨਹੀਂ ਲੱਗਦਾ, ਜੀ ਨਹੀਂ ਲੱਗਦਾ, ਮੇਰੀ ਧੀ ਨੂੰ ਕੁਝ ਨਾ ਹੋਵੇ।
ਮੰਮੀ ਕਿੱਥੇ ਹੋ?
ਰੋ ਨਾ ਪੁੱਤ, ਆਪਾਂ ਪਤਾ ਕਰਦੇ ਆਂ।
ਬਸ ਕੋਈ ਨੀ। ਭੈਣੇ,
ਆਪਾਂ ਕਿਤੋਂ ਪਤਾ ਕਰਾਂਗੇ? ਮਾਸੀ ਕਹਿੰਦੀ ਹੈ ਮੈਂ ਇੱਧਰ ਹੁੰਨੀ ਆ ਕਹਿੰਦੀ।
ਕਹਿੰਦੀ?
ਹਾਂ।
ਚੱਲ ਪੁੱਤ, ਉਹ ਤੋਂ ਪਤਾ ਹੋ ਜੂ ਫਿਰ ਵੀ ਕਿੱਥੇ ਗਈ ਹੈ, ਕਿੱਥੇ ਨਾ।
ਉਹ ਇੱਧਰ ਆਉਂਦੀ ਆ। ਮੈਂ ਤਾਂ ਕਹਿੰਦੀ ਆਪਾਂ ਚੱਲਦੇ, ਕਿੱਥੇ ਲੱਗੀ ਹੋਈ ਆ, ਉੱਥੇ ਜਾ ਆਉਂਦੀਆਂ।
ਉਹ ਕਹਿੰਦੇ ਗਈ ਨਹੀਂ ਡਿਊਟੀ ਤਾਂ।
ਹਾਏ ਵੇ ਰੱਬਾ।
ਜਦੋਂ ਕਹਿ ਕੇ ਆਪਣੇ ਘਰ ਦਾ ਆਈ ਹੈ ਮੰਮੀ ਵੀ ਮੈਂ ਉਹਨਾਂ ਦੇ ਜਾ ਕੇ ਨਹੀਂ ਉੱਧਰ।
ਕਿਤੇ ਇਹਨਾਂ ਤਾਂ ਨਹੀਂ ਕੁਝ ਕਰਤਾ ਮੇਰੀ ਧੀ ਨੂੰ? ਮੈਨੂੰ ਤਾਂ ਪਹਿਲੇ ਡਰ ਲੱਗੀ ਜਾਂਦਾ ਇਹਨਾਂ ਤੋਂ।
ਕਿੰਨਾ ਨੇ ਨਾਨੀ? ਕਿੰਨਾ ਦੀ ਗੱਲ ਕਰੀ ਜਾਂਦੀ ਨਾਨੀ?
ਪਤਾ ਹੀ ਹੈ ਹੁਣ ਆ ਤੇਰੀ ਭੂਆ ਦਾ। ਹਾਂ, ਉਹ ਕਹਿੰਦੀ ਹੋਣੀ ਆ ਇਹਨਾਂ ਦਾ ਜੱਬ ਨਿਬੇੜਾਂ ਮੈਂ।
ਵਾਹਿਗੁਰੂ ਸੱਚੇ ਪਾਤਸ਼ਾਹ, ਮੇਰੀ ਧੀ ਨੂੰ ਕੁਝ ਨਾ ਹੋਵੇ, ਸਹੀ ਸਲਾਮਤ ਸਾਡੇ ਕੋਲੇ ਆ ਜਾਏ।
ਨਹੀਂ, ਭੂਆ ਕਿਉਂ ਕਰੂਗੀ ਆਏਂ ਮੇਰੀ ਮੰਮੀ ਨਾਲ?
ਬਸ ਬਸ, ਚੁੱਪ ਕਰ ਜਾ।
ਰੋ ਨਾ ਪੁੱਤ, ਰੋ ਨਾ।
ਮੇਰੀ ਮੰਮੀ ਨਾਲ ਕੀ ਦੁਸ਼ਮਣੀ ਆ ਉਹਦੀ?
ਦੁਸ਼ਮਣ ਤਾਂ ਆਪ ਹੀ ਲੱਗਣ ਲੱਗ ਗਏ ਨਾ ਜਦੋਂ ਇੱਥੇ ਆ ਕੇ ਬਹਿ ਗਈਆਂ।
ਤੁਸੀਂ ਗੱਲ ਕਰੋ ਨਾ ਭੂਆ ਨਾਲ।
ਮੈਂ ਤਾਂ ਕਹਿੰਦੀ ਹਾਂ ਗੱਲ ਕਰ, ਫੋਨ ਕਰ।
ਭੂਆ ਨੂੰ ਪੁੱਛੋ।
ਤੇ ਉਹਨੇ ਕਿਹੜਾ ਸੱਚ ਦੱਸਣਾ ਫਿਰ, ਹੈਂ? ਉਹ ਤਾਂ ਕਹਿੰਦਾ ਮੈਨੂੰ ਕੀ ਪਤਾ, ਸਾਡੇ ਕੋਲੇ ਕਿਹੜਾ ਹੁੰਦੀ ਐ।
ਬੜਾ ਮਸਾਂ ਜਾ ਕੇ ਤਾਣੀ ਸੁਲਝਾਈ ਸੀ ਵੀ ਚੱਲ ਜਵਾਕੜੀਆਂ ਗੋਡੇ ਲਾ ਲਾ।
ਕੋਈ ਨਾ ਪੁੱਤ, ਤੂੰ ਰੋ ਨਾ।
ਅਸੀਂ ਤਾਂ ਕਦੇ ਗਏ ਨਹੀਂ ਭੂਆ ਕੋਲ।
ਬਸ ਤੂੰ ਰੋ ਨਾ, ਕੋਈ ਨਾ, ਪਤਾ ਕਰਦੇ ਆਪਾਂ।
ਉਹ ਤਾਂ ਹੈ ਹੀ ਇਹੋ ਜੀ ਚੰਦਰੀ।
ਆ ਜਾਣ ਦੇ ਤੇਰੀ ਮਾਸੀ ਰਾਣੋ ਨੂੰ, ਫਿਰ ਆਪਾਂ ਪਤਾ ਕਰਦੇ ਆਂ, ਠੀਕ ਹੈ ਨਾ? ਜਿੱਥੇ ਡਿਊਟੀ ਕਰਦੀ ਆ ਉੱਥੇ ਵੀ ਜਾ ਆਵਾਂਗੇ। ਤੂੰ ਫਿਕਰ ਨਾ ਕਰ, ਰੋ ਨਾ। ਹਾਏ ਹਾਏ।
ਮੇਰਾ ਤਾਂ ਨਾ ਮਨ ਬਾਹਲਾ ਡਰ ਪਿਆ, ਮੇਰਾ ਤਾਂ ਇੰਜ ਕਰਦਾ ਮੈਂ ਕੱਲੀ ਜਾ ਆਵਾਂ ਉੱਧਰ। ਕੀ ਕਰਾਂ ਹੁਣ? ਬਸ ਚੁੱਪ ਕਰ।
ਚੰਗੀ ਭਲੀ ਸੁੱਖ ਦੀ ਰੋਟੀ ਖਾਣ ਲੱਗੀ ਸੀ, ਪਤਾ ਨਹੀਂ ਕੀ ਕਿਸੇ ਤੋਂ ਜਰਿਆ ਨਹੀਂ ਜਾਂਦਾ। ਹੈਂ? ਮੇਰੀ ਧੀ ਦੀ ਦੱਦਾ ਪਾ ਰੱਖਿਆ। ਰੋ ਨਾ, ਰੋ ਨਾ ਪੁੱਤ, ਰੋ ਨਾ, ਚੁੱਪ ਕਰ ਜਾ।
ਬਸ।
ਕਰਦੇ ਆਂ ਆਪਾਂ ਪਤਾ, ਕੋਈ ਨਾ, ਆ ਜਾਣ ਦੇ ਰਾਣੋ ਨੂੰ, ਉਡੀਕਦੇ ਆਂ।
ਫੋਨ ਕਰ, ਤੇਰੀ ਨਣਦ ਨੂੰ ਫੋਨ ਕਰ।
ਨਣਦ ਨੂੰ ਮੈਂ ਕੀ ਫੋਨ ਕਰਾਂ? ਮੇਰਾ ਤਾਂ ਜੀ ਨਹੀਂ ਕਰਦਾ ਉਹਨਾਂ ਨਾਲ ਗੱਲ ਕਰਨ ਦਾ।
ਮੈਨੂੰ ਦੇ ਨੰਬਰ, ਫਿਰ ਮੈਂ ਪੁੱਛਾਂ।
ਤੂੰ ਪੁੱਛ ਲੈ ਪੁੱਛਣਾ ਤਾਂ।
ਹਾਂ, ਨਹੀਂ ਮੈਂ ਲਾਉਣੀ ਆ ਫੋਨ ਵੀ ਕੀ ਗੱਲ ਹੈਗੀ ਇਹ। ਕੋਈ ਭਰੋਸਾ ਨਹੀਂ ਹੈਗਾ, ਮੈਂ ਤੈਨੂੰ ਦੱਸਾਂ।
ਮੈਨੂੰ ਐ ਨਹੀਂ ਸਮਝ ਆਉਂਦੀ, ਇੰਨਾ ਪੜ੍ਹੀ ਲਿਖੀ ਮੇਰੀ ਧੀ ਐ, ਗਈ ਤਾਂ ਗਈ ਕਿੱਥੇ? ਐ ਤਾਂ ਉਹ ਜਾਣ ਵਾਲੀ ਹੈ ਹੀ ਨਹੀਂ।
ਉਹੀ ਤਾਂ ਗੱਲ ਆ ਭੈਣੇ।
ਇਹੀ ਤਾਂ ਫਿਕਰ ਹੋਇਆ ਪਿਆ ਵੀ ਮੇਰੀ ਮਾਂ ਕਿੱਥੇ ਹੋਊਗੀ।
ਚੁੱਪ ਕਰ ਜਾ, ਕੋਈ ਨਾ,
ਫੋਨ ਵੀ ਨਹੀਂ ਲੱਗੀ ਜਾਂਦਾ ਉਹਨਾਂ ਦਾ।
ਚੱਲ ਰੋ ਨਾ, ਮੈਨੂੰ ਲਾਉਣ ਦੇ ਫੋਨ।
ਫੋਨ ਵੀ ਬੰਦ ਹੋ ਗਿਆ, ਕੀ ਗੱਲ ਬਣ ਗਈ?
ਨਾਨੀ।
ਰੋ ਨਾ ਪੁੱਤ, ਰੋ ਨਾ, ਚੁੱਪ ਕਰ ਜਾ, ਕੋਈ ਨਾ, ਆਪਾਂ ਪਤਾ ਕਰਦੇ ਆਂ ਤੇਰੀ ਮਾਂ ਦਾ, ਚੰਗਾ? ਪਤਾ ਕਰਕੇ ਆਉਂਦੇ, ਤੈਨੂੰ ਨਾਲ ਲੈ ਕੇ ਚੱਲੂੰਗੀ।
ਮੈਂ ਲਾਉਣੀ ਆ ਫੋਨ ਉਹਨੂੰ। ਐ ਕੁੜੀ ਕਿੱਧਰ ਗਾਇਬ ਹੋ ਜੂਗੀ? ਪਤਾ ਹੀ ਹੈ, ਲਾਲਚਣ ਬਥੇਰੀ ਹੈ ਇਹਦੀ ਭੂਆ। ਲੈ ਦੇਖ ਲੈ, ਮੇਰਾ ਨੰਬਰ ਦੇਖ ਕੇ ਕੱਟੀ ਜਾਂਦੀ ਹੈਗੀ। ਕੋਈ ਗੱਲ ਨਹੀਂ, ਕੱਟ ਦੇ, ਦੁਬਾਰਾ ਫੇਰ ਲਾਉਂਗੀ। ਬੜਾ ਲਹੂ ਪੀਤਾ ਇਹਨਾਂ ਨੇ। ਸ਼ੁਕਰ ਹੈ। ਹੈਲੋ, ਹਾਂ ਹਾਂ, ਸਤਿ ਸ੍ਰੀ ਅਕਾਲ ਭੈਣੇ। ਲੈ ਦੱਸ, ਕੀ ਗੱਲ, ਅਸੀਂ ਫੋਨ ਲਾ ਨਹੀਂ ਸਕਦੇ? ਅੱਛਾ, ਚੱਲ ਨਹੀਂ ਤਾਂ ਨਾ ਸਹੀ, ਮੈਂ ਤਾਂ ਕੋਈ ਕੰਮ ਦੀ ਗੱਲ ਕਰਨੀ ਸੀ ਮਨਿੰਦਰ ਬਾਰੇ। ਫੇਰ ਕੱਟ ਗਈ। ਬੜੀ ਚਲਾਕ ਹੈਗੀ, ਜ਼ਰੂਰ ਕੋਈ ਰਾਜ ਹੈ। ਐਂ ਤਾਂ ਗੱਲ ਠੀਕ ਨਹੀਂ ਹੋਣੀ। ਕੁੜੀ ਇੱਧਰ ਵੀ ਨਹੀਂ ਆਈ, ਕੁੜੀ ਘਰੇ ਵੀ ਨਹੀਂ ਗਈ, ਗਈ ਤਾਂ ਕਿੱਥੇ? ਉਧਰੋਂ ਜਵਾਕੜੀ ਦਾ ਦੱਸ ਕਿਵੇਂ ਮਨ ਰੱਖੀਏ? ਅਖੇ ਤੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਹੈਗੀ। ਨਾ ਮੈਂ ਦੱਸ ਤੇਰੀ ਵੱਡੀ ਦੁਸ਼ਮਣ ਆਗੀ? ਮੈਂ ਸੱਚੀ ਗੱਲ ਮੂੰਹ ਤੇ ਕਹਿ ਦਿੰਨੀ ਆ ਨਾ, ਕੌੜੀ ਲੱਗਦੀ ਹੈਗੀ। ਚੱਲ ਦੱਸਦੀ ਆ ਭੈਣ ਨੂੰ, ਐ ਨਹੀਂ ਗੱਲ ਲੋਟ ਆਉਂਦੀ ਹੈਗੀ।
ਹੋ ਹੀਰ, ਐਂ ਗੁੱਸੇ ਥੋੜੀ ਹੁੰਦੇ ਹੁੰਦੇ ਆ, ਜਿਵੇਂ ਤੂੰ ਹੋ ਗਈ।
ਮੈਂ ਨਾ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ, ਵਗ ਜਾਓ।
ਲੈ, ਇਹ ਕੀ ਗੱਲ ਬਣੀ ਯਾਰ? ਚੱਲ ਮੈਂ ਗਲਤੀ ਮੰਨਦਾ ਜੇ ਬੇਬੇ ਤੈਨੂੰ ਕੁਝ ਬੋਲੀ ਆ।
ਬੇਬੇ ਕੁਛ ਬੋਲੀ ਆ? ਬੇਬੇ ਬਹੁਤ ਕੁਛ ਬੋਲੀ ਆ।
ਤੂੰ ਵੀ ਮਾੜਾ ਜਿਹਾ ਕੰਟਰੋਲ ਕਰਿਆ ਕਰ ਨਾ, ਤੂੰ ਵੀ ਤਾਂ ਬਾਹਲੀ ਬੋਲੀ ਜਾਂਦੀ ਸੀ, ਮੈਂ ਤੇਰੇ ਵਾਸਤੇ ਬੋਲੀ ਤਾਂ ਜਾਂਦਾ ਸੀ ਯਾਰ।
ਤੁਹਾਨੂੰ ਸੱਚੀ ਲੱਗਦਾ ਵੀ ਮੈਨੂੰ ਕੰਟਰੋਲ ਕਰਨਾ ਚਾਹੀਦਾ ਸੀ?
ਉਹ ਮੇਰਾ ਕਹਿਣ ਦਾ ਮਤਲਬ ਇਹ ਨਹੀਂ ਹੈਗਾ, ਠੀਕ ਆ?
ਬੇਬੇ ਨੇ ਨਾ ਹੱਥ ਤੱਕ ਲਾਇਆਗਾ ਮੈਨੂੰ।
ਤੇਰੇ ਪਿੱਛੇ ਮੈਂ ਬੋਲੀ ਜਾਂਦਾ ਸੀ ਨਾ, ਤੇਰੇ ਪਿੱਛੇ ਮੈਂ ਰਾਣੋ ਨੂੰ ਵੀ।
ਰਾਣੋ ਪਿੱਛੇ ਲੱਗ ਕੇ ਨਾ ਉਹਨਾਂ ਨੇ ਮੇਰੇ ਥੱਪੜ ਮਾਰਨਾ ਸੀ, ਫਿਰ ਤੁਹਾਨੂੰ ਪਤਾ ਲੱਗਣਾ ਸੀ।
ਐਂ ਕਿਵੇਂ ਥੱਪੜ ਮਾਰਨਾ ਸੀ?
ਯਾਰ ਬਸ ਦਿਖੀ ਜਾਂਦਾ ਹੈਗਾ ਬੇਬੇ ਕਿਹਦੀਆਂ ਸਿਖਾਈਆਂ ਤੇ ਚੱਲ ਰਹੀ ਹੈ।
ਉਹ ਤਾਂ ਮੈਨੂੰ ਸਾਰਾ ਪਤਾ ਕਿਹਦੀਆਂ ਸਿਖਾਈਆਂ ਤੇ ਚੱਲਦੀ ਹੈ, ਜਿਹੜੀ ਉਹ ਕੋਲੇ ਖੜੀ ਸੀਗੀ।
ਐਂ ਕਦੋਂ ਇਹ 10 ਦਿਨ ਲੰਘਣਗੇ, ਸਾਰਾ ਸਿਆਪਾ ਖਤਮ ਹੋਊਗਾ।
ਕੋਈ ਨਹੀਂ, ਤੂੰ ਦਿਲ ਨਾ ਹੌਲਾ ਕਰ, ਠੀਕ ਆ? ਤੈਨੂੰ ਮੈਂ ਇਹੀ ਕਾਂਟੇ ਪਵਾ ਕੇ ਰਹੂੰਗਾ ਤੇਰੇ ਕੰਨਾਂ 'ਚ। ਕਿਉਂ ਟੈਨਸ਼ਨ ਲੈਨੀ ਆ ਤੂੰ?
ਬੇਬੇ ਨੇ ਸਾਫ਼ ਤਾਂ ਜਵਾਬ ਦੇਤਾ।
ਉਹ ਯਾਰ ਬੇਬੇ ਨੇ ਦਿੱਤਾ ਜਵਾਬ, ਦੇਈ ਜਾਣ ਦੇ, ਠੀਕ ਆ?
ਬੇਬੇ ਨੇ ਕੀ ਕਿਹਾ ਸੀ? ਹੁਣ ਜੇ ਝੁਮਕਿਆਂ ਬਾਰੇ ਗੱਲ ਵੀ ਕੀਤੀ ਨਾ, ਤਾਂ ਹਿਸਾਬ ਲਾ ਲਿਓ।
ਉਹ ਤਾਂ ਬੋਲਦੀ ਰਹਿੰਦੀ ਆ, ਠੀਕ ਆ, ਮੈਨੂੰ ਪਤਾ ਬੇਬੇ ਬਾਰੇ।
ਮੈਨੂੰ ਐ ਨਹੀਂ ਸਮਝ ਆਉਂਦੀ, ਜਦੋਂ ਇਸ ਘਰ ਦੀ ਨੂੰਹ ਹੁਣ ਮੈਂ ਆ ਗਈ ਤੇ ਵੈਸੇ ਵੀ ਉਹ 15 ਕੁ ਦਿਨ ਦੀ ਮਹਿਮਾਨ ਆ, ਫਿਰ ਵਾਪਸ ਵਗ ਜੂ, ਉਹਦਾ ਤਾਂ ਕੋਈ ਹੱਕ ਹੀ ਨਹੀਂ ਉਸ ਝੁਮਕਿਆਂ ਤੇ।
ਤੇ ਹੋਰ ਤੈਨੂੰ ਮੈਂ ਕਹਿਣਾ ਕੀ ਆ ਵੀ 10-15 ਦਿਨ ਹੀ ਆ ਉਹਦੇ ਇੱਥੇ, ਵਗ ਜੂਗੀ ਉਹ, ਹਨਾ? ਐਦੂ ਬਾਅਦ ਤਾਂ ਤੇਰੀ ਆ ਸਭ ਕੁਝ। ਬੇਬੇ ਨੂੰ ਆਪੇ ਅਕਲ ਆ ਜੂਗੀ ਜਦੋਂ ਉਹ ਘਰੋਂ ਵਗ ਗਈ, ਜੇ ਤੂੰ ਇਸ ਘਰ ਹੋਈ, ਸਾਰਾ ਕੁਝ ਤੈਨੂੰ ਦਿਆ ਕਰੂਗੀ। ਉਹ ਤਾਂ ਹੁਣ ਉਹਦੇ ਹੁੰਦੇ ਬੋਲਦੀ ਆ।
ਫਿਰ ਉਹ ਕਾਹਤੋਂ ਕਾਠ ਮਾਰ ਕੇ ਬੈਠੀ ਹੈਗੀ ਝੁਮਕਿਆਂ ਤੇ?
ਨਾਲੇ ਹਾਂ, ਆਪਾਂ ਦੋਨਾਂ ਨੂੰ ਹੋਇਆ ਕੀ ਹੈਗਾ? 10-15 ਦਿਨ ਕਿਹੜੇ ਦਿਨ, ਤਾਂ ਉਹਦੇ 8 ਰਹਿ ਗਏ।
ਮੈਂ ਤੁਹਾਨੂੰ ਕਹਿ ਨਾ ਇੱਕ ਵਾਰ ਵੀ ਮੈਨੂੰ ਹੁਣੀ ਦੇ ਹੁਣੀ ਉਹ ਝੁਮਕੇ ਚਾਹੀਦੇ ਆ। ਜੇ ਉਹ ਝੁਮਕੇ ਮੇਰੇ ਕੋਲ ਨਾ ਆਏ ਤਾਂ ਹਿਸਾਬ ਲਾ ਲਿਓ, ਮੈਂ ਇਸ ਘਰ ਤੋਂ ਵਗ ਜੂੰਗੀ। ਫਿਰ ਉਹ ਬੈਠੀ ਰਹੂਗੀ ਤੇ ਉਹਦੇ ਝੁਮਕੇ, ਬਸ ਤੁਸੀਂ ਦੇਖਦੇ ਹੋ ਫਿਰ ਉਹਦੀ ਸ਼ਕਲ ਬੰਨੀ।
ਓ ਯਾਰ, ਤੂੰ ਆਹ ਕਿਹੋ ਜਿਹੀਆਂ ਗੱਲਾਂ ਕਰਦੀ ਆਂ ਹੀਰ ਯਾਰ? ਤੂੰ ਐ ਕਿੱਥੇ ਵਗ ਜਾਏਂਗੀ ਘਰ ਛੱਡ ਕੇ? ਸਭ ਕੁਝ ਤਾਂ ਤੇਰੀ ਆ, ਨਾਲੇ ਤੈਨੂੰ ਇੱਥੇ ਹੀ ਰਹਿਣਾ ਪਊਗਾ ਹੁਣ।
ਅੱਛਾ, ਕਿਉਂ ਰਹਿਣਾ ਪਊਗਾ? ਨਾਲੇ ਮੇਰੀ ਗੱਲ ਸੁਣ ਲਓ, ਮੈਂ ਇਸ ਘਰ 'ਚ ਤਾਂ ਤਾਂ ਰਹਾਂ ਜੇ ਮੈਨੂੰ ਇੱਥੇ ਬਣਦੇ ਹੱਕ ਮਿਲਦੇ ਹੋਣ, ਪਰ ਤੁਹਾਡੀ ਮਾਤਾ ਮੇਰੇ ਨਾਲ ਹੁਣੀ ਫਰਕ ਕਰੀ ਜਾਂਦੀ ਹੈ। ਅਖੇ ਤੂੰ ਥੋੜੀ ਇਸ ਘਰ ਦੀ ਨੂੰਹ ਹੈ, ਨੂੰਹ ਤਾਂ ਉਹ ਹੈਗੀ। ਕਿਉਂ?
ਦੇਖ ਹੀਰ।
ਮੈਂ ਕੀ ਨਹੀਂ ਕੀਤਾ ਇਸ ਘਰ ਲਈ?
ਸਭ ਕੁਝ ਕੀਤਾ ਹੀਰ। ਦੇਖ, ਮੈਨੂੰ ਨਹੀਂ ਸਮਝ ਆਉਂਦੀ ਵੀ ਰਾਣੋ ਨੇ ਬੇਬੇ ਦੇ ਕੀ ਘੋਲ ਕੇ ਦਿਮਾਗ ਦੇ ਵਿੱਚ ਪਾਇਆ, ਠੀਕ ਆ? ਬੇਬੇ ਤਾਂ ਉਹ ਤੋਂ ਇੰਨੀ ਨਫ਼ਰਤ ਕਰਦੀ ਹੁੰਦੀ ਸੀ, ਜਿਹੜੀ ਹੁਣ ਉਹਦੀਆਂ ਗੱਲਾਂ 'ਚ ਬੋਲਣ ਲੱਗ ਗਈ।
ਰਾਣੋ ਨੇ ਕੀ ਘੋਲ ਕੇ ਪਿਆਇਆ ਜਾਂ ਨਹੀਂ, ਇਹ ਸਭ ਮੈਨੂੰ ਨਹੀਂ ਪਤਾ, ਨਾ ਹੀ ਮੈਨੂੰ ਤੁਹਾਡੇ ਤੋਂ ਕੋਈ ਸਫਾਈ ਚਾਹੀਦੀ ਹੈ। ਮੈਂ ਬਸ ਤੁਹਾਨੂੰ ਇੰਨਾ ਕਹਿ ਰਹੀ ਹਾਂ ਕਿ ਮੰਮੀ ਨੂੰ ਸਿਰਫ ਇੰਨਾ ਕਹੋ ਕਿ ਚੁੱਪ ਕਰਕੇ ਉਹ ਝੁਮਕੇ ਤੋਂ ਫੜੇ ਬਸ।
ਚਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਠੀਕ ਆ?
ਉਹਦੇ ਕਰਕੇ ਮੰਮੀ ਮੈਨੂੰ ਕਿਵੇਂ ਬੋਲਦੀ ਸੀ, ਦੇਖਿਆ ਸੀ?
ਮੈਂ ਬੇਬੇ ਨਾਲ ਹੋ ਚਲ ਕੋਈ ਨਹੀਂ, ਫਿਰ ਤੂੰ ਕਿਉਂ ਫਿਕਰ ਕਰਦੀ ਆ? ਮੈਂ ਬੇਬੇ ਨਾਲ ਗੱਲ ਕਰਦਾ, ਮੈਂ ਬੇਬੇ ਨੂੰ ਆਪੇ ਸਮਝਾ ਦੂੰਗਾ।
ਕਿਉਂ ਨਾ ਫਿਕਰ ਕਰਾਂ? ਅੱਜ ਤਾਂ ਮੇਰੀ ਬਾਂਹ ਹੀ ਫੜੀ ਹੈ ਸਿਰਫ ਉਹਦੇ ਮਗਰ ਲੱਗ ਕੇ। ਕੱਲ ਨੂੰ ਕੀ ਕੁਛ ਕਰੂਗੀ ਮੰਮੀ ਉਹਦੇ ਮਗਰ ਲੱਗ ਕੇ?
ਕੁਛ ਨਹੀਂ ਕਰਦੀ, ਠੀਕ ਆ, ਜਿੰਨਾ ਚਿਰ ਮੈਂ ਹੈਗਾ ਇਸ ਘਰ ਦੇ ਵਿੱਚ।
ਤੁਹਾਡੇ ਅੱਗੇ ਹੀ ਹੋ ਰਿਹਾ ਸੀ ਸਾਰਾ ਕੁਝ, ਫਿਰ ਵੀ ਤੁਸੀਂ ਕੁਛ ਨਹੀਂ ਕੀਤਾ।
ਓਏ ਹੋ ਰਿਹਾ ਤਾਂ ਫਿਰ ਹੁਣ ਮੈਂ ਬੇਬੇ ਦਾ ਗਲ ਘੋਟਦਾ ਉੱਥੇ, ਜੇ ਹੋ ਰਿਹਾ ਸੀ ਮੇਰੇ ਮੂਹਰੇ?
ਮੈਂ ਕਦੋਂ ਕਿਹਾ ਗਲ ਘੋਟਦਾ? ਤੁਸੀਂ ਤਾਂ ਇਹ ਚਾਹੁੰਦੇ ਹੋ ਮੇਰਾ ਗਲ ਘੋਟਦੇ ਹੋ।
ਤੂੰ ਗੱਲ ਹੀ ਨਹੀਂ ਸਮਝਦੀ ਵੀ ਆ 7-8 ਦਿਨ ਆ ਗਏ, ਠੀਕ ਆ, ਉਹ ਘਰੋਂ ਵਗ ਜੂਗੀ, ਆਪਣਾ ਘਰ ਸੁਧਰ ਜੂਗਾ, ਵਧੀਆ ਰਵਾਂਗੇ, ਸਭ ਕੁਝ ਤੇਰਾ ਹੈਗਾ।
ਉਹ ਤਾਂ ਸ਼ੁਕਰ ਹੈ ਬਸ ਜੇ 7-8 ਦਿਨ ਛੇਤੀ ਲੰਘਣ।
ਠੀਕ ਆ। ਲੰਘ ਜਾਣਗੇ, ਜਿੱਥੇ ਇੰਨੇ ਦਿਨ ਲੱਗ ਗਏ ਨੇ, ਆ 7-8 ਦਿਨ ਕਿਹੜਾ ਆਪਣੇ ਮੂਹਰੇ ਅੜਦੇ ਆਗੇ।
ਮੈਨੂੰ ਹੁਣ ਮੁੱਕਦੀ ਗੱਲ 'ਚ ਇਹ ਨਿਬੇੜ ਦੋ ਵੀ ਤੁਸੀਂ ਝੁਮਕੇ ਉਹ ਤੋਂ ਲੈ ਕੇ ਆਉਣੇ ਆ ਜਾਂ ਨਹੀਂ?
ਜਦੋਂ ਮੈਂ ਤੈਨੂੰ ਕਿਹਾ ਤਾਂ ਲਿਆ ਕੇ ਦੂੰਗਾ, ਠੀਕ ਆ, ਤੇਰੇ ਹੀ ਆ ਸਭ ਕੁਝ।
ਬਸ।
ਹੋਰ ਕੀ ਚਾਹੀਦਾ ਤੈਨੂੰ?
ਫਿਰ ਮੈਨੂੰ ਨਹੀਂ ਪਤਾ।
ਪਰ ਇੱਕ ਗੱਲ ਸੁਣ ਲੈ ਮੇਰੀ ਗੱਲ।
ਸ਼ਾਮ ਤੱਕ ਮੇਰੇ ਹੱਥ 'ਚ ਆ ਜਾਣਾ ਬਸ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਜਾਂ ਇਦੂ ਬਾਅਦ ਆਹ ਗੱਲ ਕੀਤੀ ਨਾ ਮੈਂ ਘਰ ਛੱਡ ਕੇ ਵਗ ਜੂੰ ਜਾਂ ਕਿਤੇ ਵਗ ਜੂੰਗੀ, ਤਾਂ ਸੋਚ ਸਮਝ ਕੇ ਬੋਲੀ, ਠੀਕ ਆ? ਸਭ ਕੁਝ ਤੇਰੇ ਹੀ ਆ।
ਘਰ ਛੱਡ ਕੇ ਤਾਂ ਮੈਂ ਜਾਊਂਗੀ। ਨਾਲੇ ਹਾਂ, ਆ ਗੋਲਡ, ਸਾਰੇ ਘਰ ਦਾ ਕੈਸ਼ ਸਭ ਮੇਰਾ ਹੈ। ਜਦ ਦੇ ਮੈਨੂੰ ਇਹ ਸਾਰਾ ਕੁਝ ਮਿਲ ਗਿਆ ਨਾ, ਤੁਹਾਨੂੰ ਸਭ ਨੂੰ ਤਾਂ ਮੈਂ ਟੱਚ ਨਹੀਂ ਜਾਣਦੀ।
ਆ ਤੇਰੀ ਨਣਦ ਨੇ ਨਾ ਉਹੀ ਗੱਲ ਕਰਤੀ, ਮੇਰਾ ਫੋਨ ਪਹਿਲਾਂ ਕੱਟਤਾ, ਫੇਰ ਜਦੋਂ ਚੱਕਿਆ ਕਹੀ ਤੇਰੇ ਨਾਲ ਨਹੀਂ ਸਾਡੀ ਕੋਈ ਗੱਲ ਹੈਗੀ।
ਤੁਸੀਂ ਗੱਲ ਤਾਂ ਕਰ ਲੈਂਦੇ, ਉਹਨੂੰ ਕਹਿ ਤਾਂ ਦਿੰਦੇ ਦੁਬਾਰਾ ਫੋਨ ਕਰ ਲੈਂਦੇ।
ਪੁੱਤ ਗੱਲ ਹੀ ਨਹੀਂ ਸੁਣਦੀ, ਫੋਨ ਕੱਟਦਾ ਉਹਨੇ। ਨਾਲੇ ਮੈਂ ਕਿਹਾ ਮਨਿੰਦਰ ਦੇ ਜਦੋਂ ਕਹਿਣ ਲੱਗੀ ਉਹਦੀ ਫੋਨ ਕੱਟਦਾ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਭੈਣੇ ਵੀ ਕਿਉਂ ਫੋਨ ਲਾਉਣੀ ਆ ਉਹਨੂੰ, ਮੈਨੂੰ ਪਤਾ ਹੀ ਹੈ ਉਹਦੇ ਸੁਭਾਅ ਦਾ।
ਮੰਮੀ, ਫਿਰ ਪਤਾ ਕਿਵੇਂ ਲੱਗੂਗਾ ਮੇਰੀ ਮਾਂ ਦਾ?
ਓਹੋ, ਕੋਈ ਨਾ, ਲੱਗ ਜੂ ਪਤਾ, ਫਿਕਰ ਨਾ ਕਰ।
ਚੁੱਪ ਕਰ ਪੁੱਤ, ਰੋ ਨਾ, ਰੋ ਨਾ, ਚੁੱਪ ਕਰ, ਕੋਈ ਨਾ ਪਤਾ ਲਾ ਲਾਂਗੇ ਆਪਾਂ, ਭਾਲਾਂਗੇ।
ਕਿਵੇਂ ਭਾਲਾਂਗੇ ਜਦੋਂ ਪਤਾ ਹੀ ਨਹੀਂ ਆਪਾਂ ਨੂੰ ਮੇਰੀ ਮੰਮੀ ਹੈ ਕਿੱਥੇ ਕਿੱਥੇ ਨਹੀਂ।
ਮੇਰੀ ਗੱਲ ਸੁਣਦੀ ਆ?
ਹਾਂ।
ਉਹ ਕੁੜੀ ਦਾ ਕੀ ਪਤਾ ਹੈਗਾ ਘਰੋਂ ਨਿਕਲਣ ਦੇਣ ਜਾਂ ਨਾ। ਆਪੇ ਹੀ ਵਗ ਚੱਲੋ ਭਾਈ, ਚੰਗੇ ਰਹਾਂਗੇ ਆਪਾਂ ਤਾਂ ਡਿੱਕੀ ਜਾਂਦੇ ਆਂਗੇ।
ਚੱਲ ਆਪਾਂ ਵਗ ਚੱਲਦੇ ਆਂ ਫਿਰ।
ਸਹੀ ਕਿਹਾ ਭੂਆ।
ਕਿਹੜੇ ਵੇਲੇ ਦਾ ਫੋਨ ਕੀਤਾ ਹੈਗਾ?
ਹਾਂ
ਮੇਰੀ ਗੱਲ ਸੁਣ ਭੂਆ, ਪਤਾ ਦਾਦੀ ਦਾ ਨਾ ਸੁਭਾਅ ਥੋੜਾ ਜਿਹਾ ਭੈੜਾ ਹੀ ਆ, ਮਾਸੀ ਨੂੰ ਘੱਟ ਵੱਧ ਹੀ ਬਾਹਰ ਅੰਦਰ ਨਿਕਲਣ ਦਿੰਦੇ ਆ।
ਲੈ।
ਆਪੇ ਹੀ ਚੱਲਦੇ ਆ, ਉੱਥੇ ਜਾ ਕੇ ਗੱਲ ਕਰਦੇ ਆ ਮਾਸੀ ਨਾਲ।
ਚੱਲ ਵਗ ਚੱਲਦੇ ਆਂ ਪੁੱਤ ਆਪਾਂ ਫਿਰ, ਚਲੋ।
ਹਾਂ, ਮੈਨੂੰ ਪਤਾ ਨਾ ਉਹ ਤਾਂ ਭੋਲੀ ਹੈਗੀ, ਕਿੱਥੇ ਬੋਲਦੀ ਹੈਗੀ ਇਹਨਾਂ।
ਹਾਂ ਚੱਲ ਆਪਾਂ ਵਗ ਚੱਲ।
ਨਾਨੀ, ਆ ਜਾਓ, ਚੱਲਦੇ ਆਪਾਂ।
ਚੱਲ ਪੁੱਤ, ਫਿਕਰ ਨਾ ਕਰ ਤੂੰ, ਰੋ ਨਾ, ਬਾਰ ਬੂਰ ਲਾ ਆਈਏ।
ਚੱਲ ਚੱਲ,
ਚੱਲ ਆ ਜਾ, ਲਾ ਦੇ ਬਾਰ ਬੂਰ ਤੇ ਨਾਲੇ ਪੈਸੇ ਚ ਚੱਕ ਲਿਆ।
ਲਾ ਦੇ ਕੁੰਡਾ, ਮੈਂ ਖੜੀ ਆ। ਚੱਲ ਮੈਂ ਲਿਆਉਂਦੀ, ਤੂੰ ਖੜ ਫਿਰ।
ਲਿਆ ਪੈਸੇ ਚੱਕ ਕੇ।
ਹਾਂ
ਹਾਂ
ਚੱਲ
ਕਿੱਧਰ ਰਹਿ ਗਏ? ਆ ਜਾਓ।
ਆ ਕੇ ਪੁੱਤ ਆ।
ਚੱਲ, ਆ ਗਏ ਪੁੱਤ, ਆ ਗਏ।
ਪਤਾ ਨਹੀਂ ਕੀ ਹਾਲਤ ਚ ਹੋਣੀ ਮੇਰੀ ਮੰਮੀ।
ਆ ਨਵਾਂ ਫਿਕਰ, ਹੋਰ ਫਿਕਰ ਮੁੱਕੇ ਨਹੀਂ, ਆ ਨਵਾਂ ਫਿਕਰ ਹੋਰ ਲੱਗ ਗਿਆ।
ਕੀ ਕਰੀਏ, ਕਿੱਧਰ ਜਾਵਾਂਗੇ ਹੁਣ ਕਿੱਧਰ ਨਾ, ਜਾਨ ਦੁੱਖਾਂ 'ਚ ਪਈ। ਆ ਜਾ ਪੁੱਤ, ਰੋ ਨਾ, ਆ ਜਾ ਆ ਜਾ ਆ ਜਾ ਮੇਰੀ ਧੀ, ਰੋ ਨਾ, ਕੋਈ ਨਾ, ਤੇਰੀ ਮੰਮੀ ਨੂੰ ਤਾਂ ਆਪਾਂ ਭਾਲ ਕੇ ਹਟਾਂਗੇ, ਕੁਛ ਮਰਜ਼ੀ ਹੋ ਜੇ, ਬਸ ਤੂੰ ਰੋ ਨਾ ਪੁੱਤ।
ਠੀਕ ਹੈ ਨਾਨੀ।
ਚੁੱਪ ਕਰ, ਗੱਲ ਸੁਣ, ਰਾਣੋ ਨਾਲ ਨਾ ਗੱਲ ਕਰ ਲਈ ਆਪਾਂ, ਰੋਂਦੀ ਕਾਹਤੋਂ ਹੈਗੀ? ਕੋਈ ਨਾ।
ਹਾਂ ਤਾਈ ਜੀ, ਤੁਸੀਂ ਚੁੱਪ ਕਰ ਜਾਓ, ਨਾਲੇ ਰੋ ਕੇ ਕਿਸੇ ਚੀਜ਼ ਦਾ ਹੱਲ ਥੋੜੀ ਨਿਕਲੂ। ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਤੁਹਾਡੇ ਕੋਲੋਂ ਆਈ ਨਹੀਂ?
ਹਾਂ ਪੁੱਤ,
ਨਹੀਂ ਪੁੱਤ, ਸਾਡੇ ਕੋਲ ਤਾਂ ਪਹੁੰਚੀ ਨਹੀਂ।
ਘਰੇ ਪੁੱਤ ਕੋਈ ਗੱਲ ਕਰਦੀ ਹੋਵੇ ਪਹਿਲਾਂ, ਕਿਸੇ ਹਿਸਾਬ ਦਾ ਪਤਾ ਲੱਗ ਜਾਂਦਾ ਹੈਗਾ ਵੀ ਕਿਵੇਂ ਸੀ ਕੀ ਨਾ।
ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਮੈਂ ਦੱਸਦੀ ਆ ਤੁਹਾਨੂੰ। ਕੱਲ ਦੀ ਗੱਲ ਆ, ਮੇਰੇ ਨਾਲ ਗੱਲ ਜੀ ਕੀਤੀ ਉਹਨੇ, ਕਹਿੰਦੀ ਮੈਂ ਜਾ ਕੇ ਆਉਣਾ, ਮੈਨੂੰ ਮੰਮੀ ਬੁਲਾਉਂਦੀ ਆ।
ਹਾਂ।
ਮੈਂ ਕਿਹਾ ਵਗ ਜਾ, ਮੈਨੂੰ ਲੈ ਜਾ ਨਾਲ। ਕਹਿੰਦੀ ਨਹੀਂ, ਮੈਂ ਇਕੱਲੀ ਜਾਣਾਗਾ, ਨਾਲੇ ਕਹਿੰਦੀ ਜਾਂਦੀ ਜਾਂਦੀ ਵਕੀਲ ਕੋਲੇ ਜਾ ਆਉਂਗੀ ਮੈਂ। ਮੈਂ ਕਿਹਾ ਚੱਲ ਠੀਕ ਆ, ਤੇ ਮੈਂ ਉਹਨੂੰ ਕਿਹਾ ਵੀ ਪਹੁੰਚ ਕੇ ਫੋਨ ਕਰਦੀ, ਕਹਿੰਦੀ ਮੈਂ ਆਪੇ ਕਰ ਦੂੰਗੀ।
ਅੱਛਾ।
ਮੁੜ ਕੇ ਨਾ ਉਹਨੇ ਮੇਰਾ ਫੋਨ ਚੱਕਿਆ ਨਾ ਪਹੁੰਚ ਕੇ ਦੱਸਿਆ। ਮੈਨੂੰ ਐ ਸੀ ਵੀ ਚੱਲ ਪਹੁੰਚ ਹੀ ਗਈ ਹੋਣੀ ਆ।
ਨਹੀਂ ਪੁੱਤ, ਫੋਨ ਤਾਂ ਉਹਦਾ ਲੱਗਦਾ ਹੀ ਨਹੀਂ, ਬੰਦ ਆਈ ਜਾਂਦਾ। ਇਹਦੇ ਲਾਇਆ ਸੀ।
ਸਾਨੂੰ ਤਾਂ ਐ ਸੀ ਮਾਸੀ ਉਹ ਇੱਧਰਲੇ ਘਰ ਹੀ ਨੇ ਮੰਮੀ, ਵੀ ਕਈ ਵਾਰ ਫੋਨ ਉਰੇ ਪਰੇ ਤੱਕ ਕੰਮ 'ਚ ਹੋਣੇ, ਤਾਂ ਨਹੀਂ ਕੀਤਾ।
ਪੁੱਤ ਆ ਪੱਟ ਪੈਣੀ ਨੇ ਮੈਂ ਹੀ ਕਹਿਤਾ ਉਹਨੂੰ ਵੀ ਆ ਜਾ ਇੱਧਰ, ਫੋਨ ਤਾਂ ਮੈਂ ਹੀ ਲਾਇਆ ਸੀਗਾ। ਹੁਣ ਕੀ ਪਤਾ ਕੀ ਗੱਲ ਹੋ ਗਈ, ਸਾਹ ਸੁੱਕੀ ਜਾਂਦੇ ਆ ਸਾਡੇ ਤਾਂ।
ਨਹੀਂ ਨਹੀਂ, ਦੇਖੋ ਐਂ ਘਾਬਰਨ ਵਾਲੀ ਤਾਂ ਗੱਲ ਹੈ ਨਹੀਂ, ਮੈਂ ਮੰਨਦੀ ਆ ਟੈਨਸ਼ਨ ਹੋ ਜਾਂਦੀ ਹੈ। ਇੱਕ ਤਾਂ ਮੈਂ ਉਹਨੂੰ ਸਵੇਰ ਦਾ ਫੋਨ ਲਾਈ ਜਾਂਦੀ ਆ, ਪਹਿਲਾਂ ਤਾਂ ਰਿੰਗ ਜਾਈ ਜਾਂਦੀ ਸੀ, ਹੁਣ ਤਾਂ ਜਮੀ ਬਿਜ਼ੀ ਆਈ ਜਾਂਦਾ ਗਾ, ਪਤਾ ਹੀ ਨਹੀਂ ਚੱਲਦਾ ਕਿੱਥੇ ਹੈ ਕਿੱਥੇ ਨਾ।
ਆਹੀ ਗੱਲ ਦਾ ਤਾਂ ਫਿਕਰ ਹੈ ਪੁੱਤ ਵੀ ਉਹਦਾ ਪਤਾ ਤਾਂ ਲੱਗੇ ਵੀ ਕਿੱਥੇ ਹੈ।
ਉਹੀ ਤਾਂ ਮੈਨੂੰ ਸਮਝ ਨਹੀਂ ਆਉਂਦੀ।
ਕੁੜੇ ਪੁੱਤ, ਤੂੰ ਤਾਂ ਬੀਜੀ ਕਹਿਨੀ ਆ, ਕੀ ਗੱਲ ਹੈ? ਸਾਨੂੰ ਤਾਂ ਬੰਦ ਹੀ ਦੱਸੀ ਜਾਂਦਾ ਫੋਨ ਹੈ, ਕਦੇ ਕਿਵੇਂ ਕਦੇ ਕਿਵੇਂ, ਸਾਨੂੰ ਤਾਂ ਸਮਝ ਨਹੀਂ ਆਉਂਦੀ ਗੱਲ ਕੀ ਹੋ ਗਈ ਇਹ।
ਮਾਸੀ, ਮੈਨੂੰ ਤਾਂ ਮੰਮੀ ਤੇ ਟੈਨਸ਼ਨ ਹੋਈ ਪਈ ਆ, ਪਤਾ ਨਹੀਂ ਕਿੱਥੇ ਹੋਊਗੀ ਮੰਮੀ।
ਉਹ ਤੂੰ ਰੋ ਨਾ, ਕੋਈ ਨਹੀਂ, ਤੇਰੀ ਮੰਮੀ ਜਿੱਥੇ ਵੀ ਹੈ ਪੁੱਤ ਠੀਕ ਆ, ਤੂੰ ਨਾ ਟੈਨਸ਼ਨ ਲੈ।
ਚੁੱਪ ਕਰ, ਕੋਈ ਨੀ, ਮਿਲ ਜੂਗੀ।
ਨਾਲੇ ਤੈਨੂੰ ਤੇਰੀ ਮਾਸੀ ਤੇ ਭਰੋਸਾ ਨਾ, ਆਪਾਂ ਤੇਰੀ ਮੰਮੀ ਨੂੰ ਲੱਭ ਲਿਆਵਾਂਗੇ, ਕਿਤੇ ਨਹੀਂ ਹੋਣੀ। ਮੈਨੂੰ ਤਾਂ ਇਹ ਲੱਗਦਾ ਵੀ ਉਹ ਨਾ ਕਿਸੇ ਨਾ ਕਿਸੇ ਕੰਮ 'ਚ ਨਾ ਉਲਝ ਗਈ ਹੋਵੇ।
ਇਹੋ ਜਿਹਾ ਕਿਹੜਾ ਕੰਮ ਜਿਹੜਾ ਫੋਨ ਹੀ ਬੰਦ ਕਰਕੇ? ਇੱਕ ਵਾਰ ਫੋਨ ਔਨ ਕਰਕੇ ਦੱਸ ਤਾਂ ਸਕਦੀ ਹੈ ਮੰਮੀ, ਫੋਨ ਤਾਂ ਕਰ ਦੇ ਵੀ ਮੈਂ ਠੀਕ ਐ।
ਸੱਚੀ ਦੱਸਾਂ, ਤੁਸੀਂ ਜਦੋਂ ਮੈਨੂੰ ਫੋਨ ਕਰਕੇ ਦੱਸਿਆ ਵੀ ਉਹ ਉੱਥੇ ਨਹੀਂ ਪਹੁੰਚੀ, ਮੇਰੇ ਤਾਂ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੈਂ ਕਿਹਾ ਹੈ ਕਿੱਧਰ ਗਈ ਉਹ? ਨਾਲੇ ਐ ਬਿਨਾਂ ਦੱਸੇ ਤਾਂ ਕਿਤੇ ਜਾਂਦੀ ਨਹੀਂ, ਤੁਹਾਨੂੰ ਪਤਾ ਜੀ ਉਹ ਤਾਂ ਮੈਨੂੰ ਪਲ ਪਲ ਦੀ ਖਬਰ ਦੱਸਦੀ ਹੈ।
ਜਾਂਦੀ ਨਹੀਂ ਪੁੱਤ ਉਹ ਤਾਂ।
ਠੀਕ ਆ ਪੁੱਤ, ਫਿਰ ਹੁਣ ਕੀ ਸਮਝ ਗਏ ਭੈਣੇ?
ਸਮਝ ਨਹੀਂ ਆਉਂਦਾ ਕੁਛ ਵੀ ਵੀ ਗਈ ਕਿੱਧਰ ਹੈ, ਕੀ ਹੋ ਗਿਆ ਉਹਦੇ ਨਾਲ, ਕੀ ਭਾਣਾ ਬੀਤਿਆ।
ਹੁਣ ਕੀ ਤੋਂ ਪੁੱਛਾਂਗੇ ਆਪਾਂ ਮੰਮੀ ਦਾ?
ਹਾਂ
ਮੇਰੀ ਗੱਲ ਸੁਣੋ, ਤੁਸੀਂ ਐ ਨਾ ਬੋਲੋ। ਆਪਾਂ ਜਦੋਂ ਨੈਗੇਟਿਵ ਸੋਚਦੇ ਆ ਨਾ, ਉਹ ਨੈਗੇਟਿਵ ਨਾ ਸੋਚੋ, ਚੰਗਾ ਹੀ ਹੋਊ, ਜਿੱਥੇ ਵੀ ਹੋਊਗੀ ਸਭ ਸਹੀ ਸਲਾਮਤ ਹੋਊਗਾ, ਬਸ ਤੁਸੀਂ ਐ ਮਾੜਾ ਨਾ ਸੋਚੋ।
ਪੁੱਤ, ਅਸੀਂ ਤਾਂ ਚੰਗਾ ਸੋਚ ਲਾਂਗੇ, ਪਰ ਆਹ ਹੁਣ ਕੀ ਕਰੀਏ, ਸਾਨੂੰ ਤਾਂ ਉਹਦਾ ਹੀ ਨਹੀਂ ਪਤਾ ਲੱਗਦਾ ਕਿੱਥੇ ਬੈਠੀ ਹੈ ਕਿੱਥੇ ਨਾ, ਕਿਹਦੇ ਕੋਲੇ।
ਪੁੱਤ ਕੀ ਕਰੀਏ,
ਮਨ ਨਾ ਡੇਕੀ ਜਾਂਦਾ ਗਾ।
ਚੱਲ ਤੁਸੀਂ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦਾ ਹੈਗਾ ਹੈ ਕਿੱਥੇ ਜਾ ਸਕਦੀ ਹੈ, ਬਿਨਾਂ ਦੱਸੇ ਤਾਂ ਉਹ ਜਾਂਦੀ ਨਹੀਂ ਕਿਤੇ।
ਕੀ ਪਤਾ।
ਤੇ ਉਹਦੇ ਹਸਪਤਾਲ ਚ ਪੁੱਤ ਜਿਹੜੇ ਚ ਲੱਗੀ ਹੈਗੀ, ਉੱਥੇ ਕੋਈ ਖਬਰਸਾਰ ਲਈਏ ਆਪਾਂ।
ਜੇ ਤੇਰੇ ਕੋਲੇ ਕੋਈ ਨੰਬਰ ਹੈਗਾ ਉਹਨਾਂ ਦਾ?
ਹਾਂ
ਹਾਂ, ਮੇਰੇ ਕੋਲ ਨਾ ਇੱਕ ਸਰ ਦਾ ਨੰਬਰ ਸੀਗਾ, ਤੁਹਾਡੇ ਫੋਨ ਤੋਂ ਬਾਅਦ ਮੈਂ ਉਹਨਾਂ ਨੂੰ ਫੋਨ ਵੀ ਲਾਇਆ, ਪਰ ਉਹਨਾਂ ਨੇ ਮੇਰਾ ਫੋਨ ਚੱਕਿਆ ਨਹੀਂ ਤੇ ਹਾਲੇ ਤੱਕ ਬੈਕ ਕਾਲ ਵੀ ਨਹੀਂ ਕੀਤੀ।
ਹਾਂ ਹਾਂ,
ਤੁਸੀਂ ਕਰਕੇ ਵੇਖ ਲਓ ਮਾਸੀ।
ਚੱਲ ਠੀਕ ਹੈ, ਮੈਂ ਇੱਕ ਵਾਰੀ ਹੋਰ ਕਰਕੇ ਵੇਖਦੀ ਹਾਂ।
ਹਾਂ,
ਫੋਨ ਕਰਕੇ ਦੇਖ ਮੇਰੀ ਧੀ ਬਣ ਕੇ।
ਹਾਂ ਦੇਖ ਪੁੱਤ,
ਸ਼ੁਕਰ ਹੈ ਵਾਹਿਗੁਰੂ, ਮਿਲੀ ਜਾਵੇ ਮੇਰੀ ਧੀ।
ਕੋਈ
ਚੱਕਿਆ ਮਾਸੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਰ। ਸਰ ਮੈਂ ਰਾਣੋ ਬੋਲਦੀ ਹਾਂ, ਤੁਹਾਨੂੰ ਇੰਟਰਵਿਊ ਦਿੱਤਾ ਸੀ ਨਾ ਮਨਿੰਦਰ ਦੇ ਥਰੂ। ਹਾਂਜੀ ਹਾਂਜੀ। ਸਰ ਮੈਂ ਪੁੱਛਣਾ ਸੀਗਾ, ਮਨਿੰਦਰ ਅੱਜ ਆਈ ਸੀ ਜਾਂ ਕੱਲ੍ਹ ਆਈ ਹੋ? ਅੱਛਾ ਅੱਛਾ, ਨਹੀਂ ਨਹੀਂ, ਨੋ ਪ੍ਰੋਬਲਮ ਸਰ, ਕੋਈ ਗੱਲ ਨਹੀਂ। Okay sir, thank you.
ਕੀ ਕਹਿੰਦਾ ਪੁੱਤ?
ਕੀ ਮਾਸੀ?
ਉਹ ਤਾਂ ਕਹਿੰਦੇ ਉਹ ਤਾਂ ਕੱਲ੍ਹ ਦੀ ਜੌਬ ਤੇ ਨਹੀਂ ਆਈ ਹੈਗੀ, ਨਾ ਅੱਜ ਆਈ ਹੈ।
ਹਾਏ ਰੱਬਾ, ਕੀ ਹੋ ਗਿਆ, ਮੇਰੀ ਧੀ ਗਈ ਕਿੱਧਰ?
ਮਾਸੀ, ਮੰਮੀ ਕੰਮ ਤਾਂ ਗਈ ਨਹੀਂ, ਫਿਰ ਤੁਹਾਨੂੰ ਕਿਉਂ ਕਹਿ ਕੇ ਜਾਂਦੀ ਵੀ ਮੈਂ ਉਧਰਲੇ ਘਰੇ ਜਾਂਦੀ ਆ?
ਭੈਣੇ, ਮੇਰਾ ਤਾਂ ਨਾ ਮਨ ਬਾਲਾ ਹੋ ਪਿਆ।
ਉਹ ਨਾ ਨਾ ਤਾਈ, ਇੰਨਾ ਘਾਬਰੋ ਨਾ, ਮੇਰੀ ਗੱਲ ਸੁਣੋ, ਹਲੇ ਆਪਾਂ ਪੁਲਿਸ ਸਟੇਸ਼ਨ 'ਚ ਨਹੀਂ ਜਾਂਦੇ, ਐਵੇਂ ਬੇਫਾਲਤੂ ਦਾ ਰੌਲਾ ਪੈ ਜਾਊਗਾ। ਜਿੰਨਾ ਚਿਰ ਆਪਣੀ ਵਾਹ ਲੱਗਦੀ ਆ ਓਨਾ ਚਿਰ ਤਾਂ ਲੱਭੀਏ ਉਹਨੂੰ, ਜੇ ਨਾ ਕੋਈ ਰਾਹ ਮਿਲਿਆ ਫਿਰ ਦੇਖ ਲਾਂਗੇ।
ਮਾਸੀ, ਜਦੋਂ ਆਪਾਂ ਨੂੰ ਪਤਾ ਹੀ ਨਹੀਂ ਮੰਮੀ ਕਿੱਥੇ ਆ, ਆਪਾਂ ਕਿੱਥੇ ਲੱਭਾਂਗੇ?
ਓਹੋ, ਮੰਨਦੀ ਆ ਨਹੀਂ ਪਤਾ, ਪਰ ਕੋਈ ਨਹੀਂ, ਕੋਸ਼ਿਸ਼ ਤਾਂ ਕਰ ਲੈਂਦੇ ਆ। ਜਿੱਥੇ ਤੁਹਾਨੂੰ ਲੱਗਦਾ ਤੁਸੀਂ ਪੁੱਛਿਆ ਹੋ, ਜਿੱਥੇ ਮੈਂ ਪੁੱਛ ਸਕਦੀ ਆ ਮੈਂ ਕਰ ਲੈਂਦੀ ਆ ਗੱਲ।
ਇਹ ਵੀ ਗੱਲ ਠੀਕ ਹੈ ਪੁੱਤ ਤੇਰੀ,
ਹਾਂ ਭੈਣੇ, ਚੱਲ ਕੋਈ ਨਹੀਂ।
ਮੇਰੀ ਗੱਲ ਸੁਣੋ, ਮੈਂ ਇਹਨਾਂ ਨੂੰ ਕਹਿ ਦਿੰਨੀ ਆ, ਨਿੱਕੇ ਨੂੰ ਮੇਰੇ ਨਾਲ ਵਗ ਜੂਗਾ। ਜਿੱਥੇ ਜਿੱਥੇ ਮੈਨੂੰ ਲੱਗਦਾ ਮੈਂ ਜਿਨ੍ਹਾਂ ਨੂੰ ਜਾਣਦੀ ਆ ਮਨਿੰਦਰ ਦੇ ਥਰੂ, ਅਸੀਂ ਉਹਨਾਂ ਨੂੰ ਪਤਾ ਕਰ ਆਵਾਂਗੇ। ਆਫਿਸ 'ਚ ਵੀ ਜਾ ਆਉਂਗੀ, ਉਹਦੀਆਂ ਇੱਕ ਦੋ ਸਹੇਲੀਆਂ ਨੇ, ਸਭ ਨੂੰ ਮਿਲ ਆਉਂਗੀ, ਨਾਲੇ ਇੱਧਰ ਉੱਧਰ ਵੀ ਪਤਾ ਕਰ ਲੂੰਗੀ। ਜੇ ਨਾ ਕੋਈ ਬਣਿਆ ਤਾਂ ਫਿਰ ਕੋਈ ਗੱਲ ਨਹੀਂ, ਮੈਂ ਦਰਖਾਸਤ ਲਿਖਾ ਆਊਂ।
ਮਾਸੀ, ਮੈਂ ਚੱਲੂੰਗੀ ਤੁਹਾਡੇ ਨਾਲ।
ਚੱਲ ਪੁੱਤ।
ਉਹ ਨਾ ਨਾ ਪੁੱਤਰੀ, ਤੂੰ ਕੀ ਕਰੇਂਗੀ? ਜਵਾਕ ਥੋੜੀ ਜਾਂਦੇ ਨੇ ਕਿਤੇ।
ਪੁੱਤ, ਜਿੱਥੇ ਤੂੰ ਜਾਣਾ ਤੂੰ ਜਾ, ਜਿੱਥੇ ਮੈਨੂੰ ਮਾੜਾ ਮੋਟਾ ਸ਼ੱਕ ਹੈ ਉੱਥੇ ਮੈਂ ਜਾ ਕੇ ਆਉਣੀ ਹੈ।
ਹਾਂ, ਚਲੋ ਠੀਕ ਹੈ, ਪਰ ਮੈਂ ਕਹਿੰਦੀ ਸੀ ਇਸ ਉਮਰੇ ਕਿੱਥੇ ਤੁਸੀਂ ਧੱਕੇ ਖਾਂਦੇ ਫਿਰੋਗੇ, ਮੈਂ ਹੈਗੀ ਆ, ਮੈਂ ਕਰ ਲੂੰ।
ਹਾਂ ਹਾਂ। ਕੁੜੇ ਪੁੱਤ, ਕਿੱਥੇ ਮਨ ਟਿਕਾਈ ਦਿੰਦਾਗਾ ਹੈ?
ਮਨ ਨਹੀਂ ਟਿਕਦਾ ਪੁੱਤ।
ਸਾਡੇ ਤਾਂ ਹੌਲ ਪੈ ਪੈ ਕੇ ਜਾਂਦੇ ਆ ਵੀ ਇੱਕ ਮਿੰਟ ਨਹੀਂ ਸੀ ਸਾਰਦੀ ਉਹ ਤਾਂ। ਇਹਨੂੰ ਦੋ ਟਾਈਮ ਫੋਨ ਕਰਦੀ, ਸਾਡੇ ਨਾਲ ਗੱਲ ਕਰਦੀ ਹੁੰਦੀ। ਹੁਣ ਸਾਨੂੰ ਪਤਾ ਹੈਗਾ ਫੋਨ ਬੰਦ ਆਈ ਜਾਂਦਾ ਜਾਂ ਕੀ ਗੱਲ ਹੈ।
ਹੁਣ ਮੈਂ ਤਾਂ ਘਰੇ ਵੜਨ ਨੂੰ ਜੀ ਨਹੀਂ ਕਰਦਾ, ਕੀ ਕਰਾਂ ਵੀ ਕਿੱਧਰ ਜਾਵਾਂ, ਕਿਤੇ ਉਹਦੀ ਦੱਸ ਪਏ ਜੇ।
ਉਹੀ ਤਾਂ ਗੱਲ।
ਮੈਂ ਸਮਝਦੀ ਆ, ਔਖਾ ਤਾਂ ਹੋ ਹੀ ਜਾਂਦਾ ਬੰਦੇ ਨੂੰ, ਪਰ ਕੀ ਕਰੀਏ ਹੁਣ, ਜਿੱਥੇ ਤੱਕ ਆਪਣਾ ਹੱਥ ਪੈਂਦਾ ਆਪਾਂ ਤਾਂ ਉੱਥੇ ਤੱਕ ਕੋਸ਼ਿਸ਼ ਕਰ ਸਕਦੇ ਹਾਂ। ਦੇਖੋ ਹਨਾ, ਤੁਸੀਂ ਦੇਖੋ ਹੌਸਲਾ ਨਾ ਡੇਗੋ, ਇਹੀ ਆਪਣੇ ਕੋਲੇ ਹੈ, ਹੌਸਲਾ ਰੱਖੋ, ਉਹ ਜ਼ਰੂਰ ਮਿਲ ਜੂਗੀ।
ਹਾਂ ਹਾਂ ਪੁੱਤ, ਹਾਂ।
ਠੀਕ ਹੈ ਪੁੱਤ।
ਮਾਸੀ, ਤੁਸੀਂ ਮਾਸੜ ਨਾਲ ਜਾਈਓ ਚੰਗਾ ਪੱਕਾ।
ਹਾਂ ਹਾਂ ਪੁੱਤ, ਤੂੰ ਜਮਾ ਫਿਕਰ ਨਾ ਕਰ, ਤੇਰੀ ਮੰਮੀ ਮੈਂ ਤੇਰੇ ਨਾਲ ਵਾਅਦਾ ਕਰਦੀ ਆਂ, ਆਪੇ ਲੱਭ ਲਿਆਊ।
ਚੱਲ ਆਪਾਂ ਵੀ ਚੱਲੀਏ, ਕੋਈ ਪਤਾ ਸਤਾ ਲਈਏ।
ਹਾਂ, ਤੁਸੀਂ ਧਿਆਨ ਰੱਖਿਓ ਆਪਦਾ, ਮੈਨੂੰ ਫੋਨ ਕਰਦੇ ਰਹੀਓ, ਤੇ ਤੂੰ ਵੀ ਧਿਆਨ ਨਾਲ, ਚੰਗਾ?
ਕੋਈ ਨਾ ਪੁੱਤ, ਸ਼ਾਬਾਸ਼ ਏ ਤੇਰੇ ਜਿਹਨੇ ਸਾਨੂੰ ਐਡਾ ਵੱਡਾ ਹੌਸਲਾ ਦਿੱਤਾ, ਨਹੀਂ ਸਾਡਾ ਕੌਣ ਹੈ।
ਨਹੀਂ ਨਹੀਂ ਤਾਈ ਜੀ, ਇਹੋ ਜਿਹੀ ਗੱਲ ਨਾ ਕਰੋ, ਮੈਂ ਹੈਗੀ ਆ ਤੁਹਾਡੇ ਲਈ, ਮਨਿੰਦਰ ਵਰਗੀ ਹੋਈ ਆ ਮੈਂ ਵੀ।
ਸ਼ਾਬਾਸ਼ ਏ ਪੁੱਤ, ਫਿਰ ਵੀ ਸਾਨੂੰ ਫੋਨ ਕਰਦੀ ਜਿਵੇਂ ਜਿਵੇਂ ਤੈਨੂੰ ਕੋਈ ਸੁਨੇਹਾ, ਉਹ ਤਾਂ ਵਾਹਿਗੁਰੂ ਕਰੇ ਸੁੱਖ ਦਾ ਸੁਨੇਹਾ ਆਵੇ।
ਹਾਂ ਹਾਂ, ਸਭ ਕੁਝ ਚੰਗਾ ਹੀ ਹੋਊਗਾ, ਕੋਈ ਗੱਲ ਨਹੀਂ, ਤੁਸੀਂ ਬੈਠੋ, ਮੈਂ ਚਾਹ ਪਾਣੀ ਹੋਰ ਬਣਾ ਲਿਆਉਂਦੀ ਆ।
ਨਹੀਂ ਪੁੱਤ,
ਨਹੀਂ ਪੁੱਤ, ਬਸ ਜਾਂਦੇ ਆ।
ਨਹੀਂ।
ਸਾਡੇ ਤਾਂ ਪਾਣੀ ਵੀ ਨਹੀਂ ਲੰਘਦਾ।
ਹਾਂ ਚੱਲ
ਬਸ ਚੱਲ ਕੁੜੇ ਪੁੱਤ, ਆ ਜਾ।
ਆ ਜਾ ਪੁੱਤ, ਚੱਲੀਏ।
ਮਾਸੀ, ਮੈਂ ਤਾਂ ਹੀ ਕਹਿੰਦੀ ਸੀ ਮੈਂ ਤੁਹਾਡੇ ਨਾਲ ਚੱਲਦੀ, ਆਪਾਂ ਪਤਾ ਕਰ ਆਉਂਦੇ ਆ।
ਆ ਜਾ ਪੁੱਤ, ਨਹੀਂ ਤੂੰ ਕੌਲੀ ਨਾ ਬਣ, ਕੋਈ ਨਾ।
ਨਹੀਂ ਨਹੀਂ,
ਕੋਈ ਨਹੀਂ ਪੁੱਤ, ਤੂੰ ਇੱਕ ਵਾਰੀ ਜਾ, ਜੇ ਮੈਨੂੰ ਤੇਰੀ ਲੋੜ ਪਈ ਮੈਂ ਦੱਸ ਦੂੰਗੀ, ਚੰਗਾ?
ਆ ਜਾ ਭੈਣ।
ਆ ਜਾ।
ਆ ਜਾ ਕਰਾ ਕੋਈ।
ਸਗੋਂ ਦੀ ਤੂੰ ਤਾਂ ਨਾਨੀ ਦਾ ਸਹਾਰਾ ਬਣਨਾ, ਆਇਆ।
ਚੱਲ ਪੁੱਤ, ਕੋਈ ਨਹੀਂ।
ਮਾਸੀ, ਮੇਰੀ ਮੰਮੀ ਮਿਲ ਤਾਂ ਜਾਊਗੀ?
ਲੈ ਦੱਸ।
ਹਾਂ, ਤੂੰ ਬੈਠੀ ਇੱਕ ਮਿੰਟ, ਤੁਸੀਂ ਜਾਓ, ਮੈਂ ਇਹਦੇ ਨਾਲ ਗੱਲ ਕਰ ਲਾਂ ਇੱਕ।
ਠੀਕ ਆ ਪੁੱਤ।
ਕੀ ਹੋ ਗਿਆ ਮਾਸੀ?
ਹਰਪ੍ਰੀਤ, ਜਦੋਂ ਤੈਨੂੰ ਕਿਡਨੈਪ ਕੀਤਾ ਸੀ, ਤੇਰੀ ਨਾਨੀ ਨੂੰ ਨਾ ਦੱਸੀ ਇਹ ਗੱਲ, ਜੋ ਆਪਣੇ ਚ ਹੋਈ ਹੈ, ਠੀਕ ਹੈ? ਜਦੋਂ ਤੈਨੂੰ ਕਿਡਨੈਪ ਕੀਤਾ ਸੀ ਉਦੋਂ ਉੱਥੇ ਕੀ ਗੱਲ ਹੁੰਦੀ ਸੀ, ਕੀ ਕਹਿੰਦੇ ਸੀ ਉਹ, ਕੁਛ ਵੀ ਜੋ ਵੀ ਤੈਨੂੰ ਯਾਦ ਹੈ ਦੱਸ।
ਮਾਸੀ, ਜਿਹੜੇ ਉੱਥੇ ਦੋ ਅੰਕਲ ਸੀ ਉਹ ਤਾਂ ਐਂ ਕਹਿੰਦੇ ਸੀ ਸਾਨੂੰ ਕਿਸੇ ਨੇ ਪੈਸੇ ਦਿੱਤੇ ਆ। ਹਾਂ, ਇੱਕ ਦਿਨ ਨਾ ਇੱਕ ਅੰਕਲ ਆਇਆ ਸੀਗਾ ਤੇ ਉਹ ਸਾਨੂੰ ਐਂ ਕਹਿੰਦਾ ਸੀ ਤੂੰ ਤੇ ਤੇਰੀ ਮੰਮੀ ਇਹ ਸ਼ਹਿਰ ਛੱਡ ਕੇ ਵਗ ਜਾਓ ਤੇ ਮੈਂ ਤੁਹਾਨੂੰ ਪੈਸੇ ਦਊਂਗਾ ਜਿੱਥੇ ਵੀ ਤੁਸੀਂ ਰਹੋਗੇ। ਮੈਂ ਮੰਮੀ ਨੂੰ ਆ ਕੇ ਕਿਹਾ ਵੀ ਸੀਗਾ ਵੀ ਆਪਾਂ ਵਗ ਜਾਂਦੇ ਇੱਥੋਂ, ਪਰ ਮੰਮੀ ਨੇ ਮੇਰੀ ਗੱਲ ਸੁਣੀ ਨੀ ਗੀ।
ਅੱਛਾ, ਮੈਨੂੰ ਤਾਂ ਡਰ ਹੈ ਕਿਤੇ ਉਹਨਾਂ ਨੇ ਤਾਂ ਨਹੀਂ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋਈ ਹੁਣ, ਤੂੰ ਫਿਕਰ ਨਾ ਕਰ।
ਮਾਸੀ, ਇਹ ਕੀ ਕਹੀ ਜਾਂਦੇ ਹੋ?
ਨਹੀਂ ਨਹੀਂ ਪੁੱਤਰੀ, ਤੂੰ ਟੈਨਸ਼ਨ ਨਾ ਲੈ ਕਿਸੇ ਵੀ ਗੱਲ ਦੀ, ਠੀਕ ਹੈ? ਮੈਂ ਹੈਗੀ ਆ।
ਆ ਗਈ ਨਾਨੀ।
ਚੱਲ ਤੂੰ ਜਾ, ਕੋਈ ਗੱਲ ਨਹੀਂ, ਤੇ ਆਪਣੇ ਚ ਜੋ ਵੀ ਗੱਲ ਹੋਈ ਹੈ ਦੱਸਣੀ ਨਹੀਂ ਕਿਸੇ ਨੂੰ, ਠੀਕ ਹੈ?
ਠੀਕ ਹੈ, ਠੀਕ ਹੈ ਮਾਸੀ।
ਹਾਂ।
ਤੇ ਮੈਨੂੰ ਫੋਨ ਕਰ ਦਿਓ, ਚੰਗਾ?
ਹਾਂ ਹਾਂ ਹਾਂ, ਤੂੰ ਜਾ, ਚੱਲ ਚੰਗਾ।
ਠੀਕ ਹੈ।
ਮੈਨੂੰ ਤਾਂ ਉਹਨਾਂ ਤੇ ਸ਼ੱਕ ਹੈ, ਕਿਤੇ ਉਹਨਾਂ ਨੇ ਤਾਂ ਨਹੀਂ ਕੁਛ, ਪਰ ਹਾਲੇ ਪੱਕਾ ਯਕੀਨ ਵੀ ਤਾਂ ਨਹੀਂ, ਤੇ ਉਹਨਾਂ ਨੂੰ ਤਾਂ ਮੈਂ ਇੰਨਾ ਜਾਣਦੀ ਵੀ ਨਹੀਂ ਹੈਗੀ। ਚੱਲ ਇੱਕ ਵਾਰੀ ਨਿੱਕੇ ਨਾਲ ਗੱਲ ਕਰਕੇ ਵੇਖਦੀ ਹਾਂ, ਜੇ ਕੋਈ ਹੱਲ ਨਿਕਲਦਾ ਤਾਂ।